ਕਿਸੇ ਦੀਵਾਨ ਵਿੱਚ ਆਇਆ ਕੋਈ, ਕਿਸੇ ਨੂੰ ਕਹਿ ਤਾ ਵੀ ਤੇਰੀਆਂ ਲੱਤਾਂ ਦੁਖਦੀਆਂ, ਤੇ ਲੱਤਾਂ ਤੇ ਸਾਰਿਆਂ ਦੀਆਂ ਹੀ ਆ, ਮੇਰੀਆਂ ਵੀ ਦੁਖੀ ਜਾਂਦੀਆਂ।
ਹੂੰ।
ਤੇ ਉਹ ਫਿਰ ਵਿੱਚੋਂ ਜਿਹੜੇ ਹੁੰਦੇ ਆ ਦੂਜੇ, ਉੱਠ ਖੜ੍ਹ ਤੇਰੀਆਂ ਲੱਤਾਂ ਦੁਖਦੀਆਂ, ਜਾਂ ਬੀਬੀਆਂ 'ਚ ਜ਼ਿਆਦਾ ਇਹ ਵੀ ਉੱਠ ਖੜ੍ਹ ਤੇਰੀਆਂ ਲੱਤਾਂ ਬਹੁਤ ਦੁਖਦੀਆਂ, ਵੀ ਤੂੰ ਕਹਿੰਦੀ ਹੈ ਰੋਜ਼।
ਹੂੰ। ਤੇਰੀਆਂ ਲੱਤਾਂ ਦੁਖਦੀਆਂ। ਹੂੰ।
ਉਹ ਫਿਰ ਉੱਠ ਖੜ੍ਹਦੀ ਹੈ ਜੀ।
ਹੂੰ।
ਤੇ ਫਿਰ ਉਹ ਬਾਬਾ ਜਿਵੇਂ ਕਈ ਤਾਂ ਕਹਿੰਦੇ 1 2 3 4, ਤੇ ਕਈ ਚਲੋ ਆਪਦੇ ਹਿਸਾਬ ਨਾਲ ਉੱਚੀ ਉੱਚੀ ਉਹ ਆਵਾਜ਼ਾਂ ਜਿਹੀਆਂ ਮਾਰ ਕੇ ਪਤਾ ਨਹੀਂ ਕਿਹਨੂੰ ਪੁੱਛਦੇ ਆ ਜਾਂ ਕਿਵੇਂ ਆ, ਤੇ ਕਹਿ ਦਿੰਦੇ ਆ ਵੀ ਤੇਰੇ ਘਰੇ ਦੀਵਾਨ ਨਿਕਲਦਾ।
ਹੂੰ।
ਤੇ ਉਹ ਫਿਰ ਬੰਦਾ ਸੋਚੀ 'ਚ ਪੈ ਜਾਂਦਾ, ਸੋਚਾਂ 'ਚ ਵੀ ਸ਼ਾਇਦ ਇਹਨੇ ਦੀਵਾਨ ਕਰਾਇਆ ਵੀ ਮੇਰੇ ਘਰ ਦਾ ਵੀ ਭਲਾ ਹੋ ਜੇ, ਵੀ ਘਰ ਦੀਆਂ 100 ਤਕਲੀਫਾਂ ਦੁੱਖ ਨੇ।
ਹੂੰ।
ਸੋ ਐਦਾਂ ਫਿਰ ਜਿਹੜਾ ਦੀਵਾਨ ਹੈ ਉਹਦੇ ਘਰੇ ਵੀ ਉਹ ਬਾਬਾ ਲਾਉਂਦਾ।
ਹੂੰ।
ਦੀਵਾਨ ਦੇ ਵਿੱਚ ਫਿਰ ਉਹਨਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ।
ਹੂੰ।
ਪਹਿਲਾਂ ਪੁੱਛ ਲਿਆ ਜਾਂਦਾ ਵੀ ਹਾਂ ਭਾਈ, ਇੱਕ ਦਿਨ ਰੱਖਦੇ ਨੇ ਇਹ ਵੀ ਤੂੰ ਇਸ ਦਿਨ ਆਉਣਾ ਹੈ। ਤੇ ਕਈ ਬਾਬਿਆਂ ਦੀਆਂ ਰਜਿਸਟਰ ਲਾਏ ਹੋਏ ਨੇ ਕਾਪੀਆਂ, ਉਹ ਪਹਿਲਾਂ ਹੀ ਬਾਹਰ ਸਾਰਾ ਡਾਟਾ ਲਿਖ ਲੈਂਦੇ ਨੇ ਬੀਬੀਆਂ ਦਾ, ਭਾਈਆਂ ਦਾ, ਜਿਹੜੇ ਵੀ ਆਉਂਦੇ ਦੁਖੀ ਲੋਕ, ਚਲੋ ਨਾਨਕ ਦੁਖੀਆ ਸਭ ਸੰਸਾਰ।
ਹੂੰ। ਹੂੰ।
ਤੇ ਉਹ ਫਿਰ ਇੱਥੇ ਕਈਆਂ ਦੇ ਤਾਂ ਮੈਕ ਵੀ ਲੱਗਾ ਹੁੰਦਾ,
ਅੱਛਾ।
ਤੇ ਉਹ ਫਿਰ ਬਾਹਰੋਂ ਦੱਸ ਦਿੰਦੇ ਆ ਵੀ ਫਲਾਨਾ ਬੰਦਾ ਤੇ ਫਲਾਨੇ ਪਿੰਡ ਦਾ ਦੁੱਖ ਲੈ ਕੇ ਆਇਆ,
ਮਤਲਬ ਬਾਹਰ ਬੈਠੇ ਪਹਿਲਾਂ ਡਾਕੂਮੈਂਟ ਤੇ ਮਤਲਬ ਸਾਰਾ ਕੁਝ ਲਿਖਾ ਲੈਣਗੇ, ਫਿਰ ਉਹੀ ਦੱਸਣਗੇ ਵੀ ਇਹਦੀ ਕੀ ਕੀ ਜਾਣਕਾਰੀ।
ਲਿਖਾ ਕੇ। ਹਾਂ, ਫਿਰ ਉਹ ਬਾਹਰੋਂ ਫੋਨ ਬਾਬੇ ਦੇ ਇੱਥੇ ਮੈਕ ਜਾਂ ਕਈਆਂ ਦੇ ਲੱਗੇ ਹੁੰਦੇ ਆ, ਤੁਸੀਂ ਵੇਖਿਓ ਵੱਡੇ ਵੱਡੇ ਜਿਹੜੇ ਬਾਬੇ ਆ, ਉਹ ਫਿਰ ਆਪਣੇ ਰਜਿਸਟਰ 'ਚ ਲਿਖਦਾ ਜੀ ਵੀ ਆਹ ਮਸਲਾ।
ਹੂੰ। ਬਲੂਟੁੱਥ ਲਾਇਆ ਹੁੰਦਾ। ਹੂੰ।
ਫਿਰ ਉਹ ਰਜਿਸਟਰ 'ਚੋਂ ਵੇਖ ਕੇ ਆਵਾਜ਼ ਵੀ ਮਾਰਦੇ ਆ ਵੀ ਆਹ ਫਲਾਨਾ ਇੱਥੋਂ ਆਇਆ, ਆਹ ਦੁੱਖ ਲੈ ਕੇ ਆਇਆ।
ਹੂੰ। ਹੂੰ। ਹੂੰ।
ਤੇ ਉੱਥੇ ਫਿਰ ਰੌਂਗਟੇ ਖੜੇ ਹੋ ਜਾਂਦੇ ਨੇ ਉਹਨਾਂ ਲੋਕਾਂ ਦੇ ਵੀ ਇਹਨੂੰ ਕਿਵੇਂ ਪਤਾ ਲੱਗ ਗਿਆ।
ਹੂੰ।
ਤੇ ਹੋਰ ਵੀ ਕਾਫੀ ਚਾਲਾਂ ਜਿਹੜੀਆਂ ਚੱਲਦੇ ਨੇ ਲੋਕ, ਔਰ ਗੁੰਮਰਾਹ ਕੀਤਾ ਜਾਂਦਾ। ਵੀ ਇੱਕ ਸਾਡੇ ਕੋਲੇ ਮੁਕਤਸਰ ਸਾਹਿਬ ਦਾ ਕੇਸ ਸੀਗਾ, ਤੇ ਉਹ 2,35,000-40,000 ਰੁਪਈਆ ਬੀਬੀ ਦੇ ਚੁੱਕੀ ਸੀ,
2,35,000।
ਤੇ ਉਹ ਵੀ ਘਰੋਂ ਚੋਰੀ। ਇੱਕ ਛਾਪ ਵੀ ਪਾਈ ਬਾਬਾ ਜੀ ਨੂੰ, ਅੱਧੇ ਤੋਲੇ ਤੋਂ ਉੱਤੇ ਛਾਪ ਸੀਗੀ,
ਹੂੰ। 50-60 ਹਜ਼ਾਰ ਰੁਪਇਆ ਉਹ ਚਲਾ ਗਿਆ।
ਘਰੋਂ ਉਹਨੇ ਚੋਰੀ। ਹਾਂਜੀ,
3 ਲੱਖ ਰੁਪਇਆ ਹੋ ਗਿਆ ਸਿੱਧਾ ਹੀ, ਛਾਪ ਹੀ 50-60 ਹਜ਼ਾਰ।
3 ਲੱਖ ਰੁਪਈਆ, ਜਿਵੇਂ ਅੱਜ ਦਾ ਹੁਣ ਸੋਨੇ ਦੀ ਮਹਿੰਗਾਈ ਹੈ, ਉਸ ਹਿਸਾਬ ਨਾਲ 3 ਲੱਖ ਵੀ ਟੱਪਦਾ।
ਹੂੰ। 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 ਹੂੰ।
ਤੇ ਉਹ ਕਹਿੰਦੀ ਵੀ ਮੇਰਾ ਮੁੰਡਾ ਨਾ ਮਾੜੀ ਸੰਗਤ 'ਚ ਸੀ।
ਹੂੰ।
ਮੈਨੂੰ ਲੱਗਦਾ ਪੰਜਾਬ ਦਾ ਬਹੁਤ ਹਿੱਸਾ ਜਿਹੜਾ ਉਹ ਚਿੱਟੇ ਨੇ ਖਾਧਾ ਹੋਇਆ।
ਹੂੰ।
ਅੱਜ ਹਰ ਘਰ ਵਿੱਚ ਚਿੱਟਾ ਹੈ, ਅਮੀਰ ਹੈ, ਗਰੀਬ ਹੈ, ਮਾਪੇ ਰੋਂਦੇ ਨੇ।
ਹਰ ਘਰ 'ਚ ਚਿੱਟਾ। ਹੂੰ। ਹੂੰ।
ਤੇ ਦੁਖੀ ਹੋ ਕੇ ਜਦੋਂ ਬੰਦਾ ਫਿਰ ਜਾਂਦਾ ਹੈ,
ਹੂੰ।
ਕਈ ਲੋਕ ਹੀ ਫਿਰ ਇਹਨਾਂ ਨੂੰ ਗੁੰਮਰਾਹ ਕਰਾ ਦਿੰਦੇ ਆ ਵੀ ਫਲਾਨਾ ਬਾਬਾ ਉੱਥੇ ਆਪਾਂ ਚੱਲੀਏ।
ਹੂੰ।
ਉਹ ਫਿਰ ਲੋਕੀ ਜਿਹੜੇ ਵਿਚਾਰੇ ਭੋਲੇ ਭਾਲੇ ਹੁੰਦੇ ਨੇ ਉਹ ਚਲੇ ਜਾਂਦੇ ਨੇ। ਫਿਰ ਉਹ ਥੋੜ੍ਹਾ ਜਿਹਾ ਦੁੱਖ ਦੱਸਦੇ ਨੇ ਵੀ ਮੇਰਾ ਮੁੰਡਾ ਚਿੱਟਾ ਲਾਉਂਦਾ ਜਾਂ ਮੇਰਾ ਮੁੰਡਾ ਨਸ਼ੇ 'ਚ ਹੈ।
ਹੂੰ।
ਤੇ ਜਾਂ ਮੇਰੀ ਕੁੜੀ ਦਾ ਜਿਹੜਾ ਘਰ ਨਹੀਂ ਵਸਦਾ ਪਿਆ, ਸਾਡੇ ਮੁੰਡਾ ਨਹੀਂ ਹੁੰਦਾ ਪਿਆ, ਉਹ ਪਹਿਲਾਂ ਦੱਸ ਦਿੰਦੇ ਦੁੱਖ।
ਹੂੰ ਹੂੰ
ਫਿਰ ਬਾਬਾ ਜਿਹੜਾ ਉਹ ਪੁੱਛਾਂ ਕੱਢਦਾ, ਉਹ ਕਹਿੰਦਾ ਵੀ ਤੇਰਾ ਮੁੰਡਾ ਜਿਹੜੀ ਸੰਗਤ ਵਿੱਚ ਪਿਆ ਨਾ, ਆਉਣ ਵਾਲੇ ਮਹੀਨੇ ਤੱਕ ਤੇਰੇ ਮੁੰਡੇ ਨੂੰ ਨਾਲਦਿਆਂ ਨੇ ਬੋਰੀ ਵਿੱਚ ਵੱਢ ਕੇ ਤੇਰੇ ਘਰ ਅੱਗੇ ਸੁੱਟ ਜਾਣਾ।
ਹੂੰ
ਇਹ ਕੇਸ ਆਇਆ ਹੈ ਮੇਰੇ ਕੋਲ।
ਹੂੰ
ਤੇ ਉਹ ਬੀਬੀ ਕਹਿੰਦੀ ਵੀ ਮੈਂ ਤੇ ਹੈਰਾਨ ਹੋ ਗਈ ਵੀ ਆਹ ਕੀ ਬਣ ਜਾਣਾ ਮੇਰੇ ਪੁੱਤ ਨਾਲ, ਵੀ ਇੱਕ ਇੱਕ ਮੇਰੇ ਪੁੱਤ ਹੈ।
ਹੂੰ
ਉਹਨੇ ਫਿਰ ਜੀ ਮਤਲਬ ਉਹਨੂੰ ਗੱਲਾਂ ਵਿੱਚ ਲੈ ਕੇ ਪਹਿਲਾਂ 85,000 ਰੁਪਈਆ ਲਿਆ, ਫਿਰ 40 ਲਿਆ, ਫਿਰ 20 ਲਿਆ, ਫਿਰ 10-10 ਲਏ।
ਹੂੰ ਹੂੰ
ਇੱਥੋਂ ਤੱਕ ਜਦੋਂ 20 ਵੀ ਵਿੱਚੋਂ ਲਿਆ ਨਾ, ਤੇ ਉਹ ਵੀ ਬਾਬੇ ਨੇ ਚਲਾ ਕੇ ਮਾਰਿਆ ਵੀ ਮੈਂ ਤਾਂ 40 ਲੈਣਾ। ਫਿਰ ਸੋਨੇ ਦੀ ਛਾਪ ਤੇ ਆ ਗਿਆ। ਤੇ ਜਦੋਂ ਇੰਨੇ ਪੈਸੇ ਉਹਨੇ ਘਰੋਂ ਚੋਰੀ ਕਰਕੇ ਦੇ ਤੇ, ਤੇ ਬਾਅਦ ਵਿੱਚ ਬਾਬੇ ਨੇ ਜਦੋਂ ਹੋਰ ਮੰਗ ਕੀਤੀ ਵੀ ਮੁਰਗੀ ਫਸੀ ਹੈ ਤੇ ਹੋਰ ਵੀ ਆਉਂਦੇ ਆ ਪੈਸੇ ਮੰਗਾ ਲਓ, ਉਹ ਕਹਿੰਦੀ ਵੀ ਮੈਂ ਬਾਬਾ ਜੀ ਮੇਰੀ ਬੱਸ ਹੋ ਗਈ ਆ, ਵੀ ਮੈਂ ਘਰੋਂ ਚੋਰੀ ਕਰਕੇ ਪੈਸੇ ਨਹੀਂ ਦਿੱਤੇ, ਵੀ ਕਿੱਥੋਂ ਦੇਵਾਂ ਇੰਨੇ, ਵੀ ਘਰੇ ਪਤਾ ਲੱਗ ਜੂ।
ਹੂੰ ਹੂੰ
ਤੇ ਫਿਰ ਉਹ ਬਾਬਾ ਕਹਿੰਦਾ ਵੀ ਇੱਕ ਮਹੀਨੇ ਤੇਰਾ ਮੁੰਡਾ ਮਰ ਜੂ। ਉਹ ਬੀਬੀ ਅੱਜ ਮੈਨੂੰ ਲੱਗਦਾ ਸਾਡੇ ਕੋਲੇ ਕੋਈ ਸਾਲ ਬਾਅਦ ਪਹੁੰਚੀ ਹੈ, ਤੇ ਉਹ ਕਹਿੰਦੀ ਮੇਰਾ ਮੁੰਡਾ ਤਾਂ ਜਿਉਂਦਾ ਫਿਰਦਾ। ਮਤਲਬ ਲੋਕ ਜਿਹੜੇ ਗੁੰਮਰਾਹ ਹੋ ਰਹੇ ਨੇ ਜੀ, ਕੁਝ ਪੀਰਾਂ ਫਕੀਰਾਂ ਦੀਆਂ ਨਾ ਇਹਨਾਂ ਨੇ ਫੋਟੋਆਂ ਲਾਈਆਂ ਹੋਈਆਂ ਦੇਵੀ ਦੇਵਤਿਆਂ ਦੀਆਂ, ਤੇ ਕੁਝ ਸੰਤਾਂ ਦੀਆਂ ਫੋਟੋਆਂ, ਚਲੋ ਕਮਾਈ ਵਾਲੀਆਂ ਕੋਈ ਰੂਹਾਂ ਹੋਣਗੀਆਂ।
ਹੂੰ
ਸੋ ਕੁਝ ਨਕਲੀ ਜਟਾਵਾਂ ਆਪ ਲਾ ਲੈਂਦੇ ਆ।
ਹੂੰ
ਹੁਣ ਬਹੁਤੇ ਬਾਬੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਦੇ ਅਸਲੀ ਜਟਾਵਾਂ ਹੋਣਗੀਆਂ, ਸਾਰਿਆਂ ਦੇ ਨਕਲੀ ਲੱਗੀਆਂ।
ਹੂੰ
ਕੋਈ ਹੋ ਸਕਦਾ ਵਿਰਲਾ ਚਲੋ ਕਮਾਈ ਵਾਲਾ ਕੋਈ ਹੋਊਗਾ। ਜਟਾਂ ਬਣਾ ਕੇ ਫਿਰ ਵਾਲ ਖੋਲ ਕੇ ਇਦਾਂ ਦਾ ਭੇਸ ਬਣਾ ਲੈਂਦੇ ਆ ਵੀ ਸਾਹਮਣੇ ਬੰਦਾ ਜਿਹੜਾ ਬੈਠਾ ਨਾ, ਤੇ ਉਹਨੂੰ ਇਦਾਂ ਲੱਗੇ ਵੀ ਜੇ ਮੈਂ ਇਹਨੂੰ ਪੈਸੇ ਨਾ ਦਿੱਤੇ ਤੇ ਹੋ ਸਕਦਾ ਵੀ ਮੇਰਾ ਵਾਕਈ ਨੁਕਸਾਨ ਹੋ ਜਾਏ ਕੋਈ। ਉਹ ਫਿਰ ਇਦਾਂ ਗੁੰਮਰਾਹ ਕਰ ਲੈਂਦੇ ਨੇ ਗੱਲਾਂ ਗੱਲਾਂ ਦੇ ਵਿੱਚ, ਫਿਰ ਲੋਕਾਂ ਨੂੰ ਫਸਣਾ ਪੈਂਦਾ।
ਮਤਲਬ ਇੱਕ ਬੰਦਾ ਪਹਿਲਾਂ ਹੀ ਡਰਿਆ ਜਾਂਦਾ ਇਹਨਾਂ ਕੋਲ, ਪਹਿਲਾਂ ਹੀ ਉਹ ਕੋਈ ਦੁੱਖ ਲੈ ਕੇ ਜਾਂਦਾ, ਫਿਰ ਇਹਨਾਂ ਕੋਲ ਜਾਂਦਾ, ਇਹ ਹੋਰ ਡਰਾਉਂਦੇ ਆ ਵੀ ਸਾਨੂੰ ਪੈਸੇ ਨਾ ਦਿੱਤੇ ਤਾਂ ਅਸੀਂ ਤੇਰਾ ਨੁਕਸਾਨ ਵੀ ਕਰ ਸਕਦੇ।
ਬਿਲਕੁਲ ਜੀ, ਬਹੁਤ ਬਹੁਤ ਡਰਾਉਂਦੇ ਨੇ ਜੀ। ਮੇਰੇ ਫੋਨ ਮੇਰਾ ਭਰਿਆ ਪਿਆ ਹੈ, ਉਹਨਾਂ ਦੀਆਂ ਲੋਕੀ ਜਿਹੜੇ ਨਾ ਆਡੀਓ ਪਾ ਰਹੇ ਆ ਵੀ ਜਿਵੇਂ ਜਿਵੇਂ ਸਾਨੂੰ ਡਰਾਇਆ, ਤੇਰੇ ਘਰੇ ਪ੍ਰੇਤ ਬੈਠਾ ਹੈ, ਤੇਰੇ ਘਰੇ ਜਿੰਨ ਦਾ ਪਹਿਰਾ ਹੈ।
ਹੂੰ ਹੂੰ
ਕਈ ਲੋਕ ਤੇ ਇਦਾਂ ਦੇ, ਉਹ ਕਹਿੰਦੇ ਵੀ ਤੇਰੇ ਘਰੇ ਖਜ਼ਾਨਾ ਬਹੁਤ ਹੈ।
ਹੂੰ
ਆ ਇੱਕ ਮੈਨੂੰ ਕੱਲ੍ਹ ਪਰਸੋਂ ਫੋਨ ਆਇਆ, ਐਸੇ ਏਰੀਏ 'ਚ ਆਪਾਂ ਬੈਠੇ ਹਾਂ ਅੱਜ ਧਨੌਲਾ ਮੰਡੀ ਤੇ, ਉਹ ਕਹਿੰਦੇ ਐਸ ਏਰੀਏ 'ਚੋਂ ਹੀ ਫੋਨ ਆਇਆ ਨਾਭੇ ਤੋਂ, ਕਹਿੰਦੇ ਜੀ 8 ਲੱਖ ਰੁਪਏ ਦੀ ਠੱਗੀ ਮਾਰੀ ਖਜ਼ਾਨੇ ਦੇ ਨਾਂ ਤੇ।
ਹੂੰ
ਤੇ ਜਦੋਂ ਪੁਲਿਸੋਂ ਪੁਲਸੀ ਹੋਏ, 4 ਲੱਖ ਦੇਣ ਦਾ ਵਾਅਦਾ ਕਰ ਲਿਆ, 3 ਮਹੀਨੇ ਦਾ ਟਾਈਮ ਲੈ ਲਿਆ, ਉਹ ਵੀ ਟਾਈਮ ਲੰਘ ਗਿਆ, 4 ਲੱਖ ਵੀ ਨਹੀਂ ਮੋੜਿਆ।
ਹੂੰ।
ਸੋ 8 ਲੱਖ ਰੁਪਏ ਦੀ ਠੱਗੀ ਮਾਰੀ। ਸੋ ਝਾਂਸੇ ਬੜੇ ਦਿੰਦੇ ਨੇ ਲੋਕੀ, ਗੁੰਮਰਾਹ ਹੋ ਜਾਂਦੇ ਨੇ ਜੀ, ਠੱਗੇ ਜਾਂਦੇ ਨੇ।
ਹੂੰ। ਸ਼ੁਰੂਆਤ ਕਿਸ ਤਰੀਕੇ ਨਾਲ ਹੋਈ? ਤੁਹਾਡੇ ਕੋਲ ਕੌਣ ਆਇਆ ਸਭ ਤੋਂ ਪਹਿਲਾਂ? ਤੁਹਾਨੂੰ ਪਤਾ ਲੱਗਿਆ ਵੀ ਪੰਜਾਬ ਦੇ ਵਿੱਚ ਇਹ ਸਭ ਕੁਝ ਚੱਲ ਰਿਹਾ?
ਨਹੀਂ, ਇਹ ਜਿਹੜੀ ਸ਼ੁਰੂਆਤ ਆ ਨਾ ਜੀ, ਦੇਖੋ ਮੈਂ ਦਮਦਮੀ ਟਕਸਾਲ ਰਿਹਾ 99 ਦੇ ਵਿੱਚ, ਔਰ ਸ਼ੁਰੂ ਤੋਂ ਹੀ ਮੈਂ ਮਤਲਬ ਜਿਹੜੀ ਪਖੰਡ ਦੇ ਖਿਲਾਫ ਰਿਹਾ।
ਹੂੰ।
ਔਰ ਜਿੱਥੇ ਵੀ ਅਸੀਂ ਕੀਰਤਨ ਕਰਨ ਜਾਂਦੇ, ਸਾਡਾ ਆਪਣਾ ਜਥਾ ਹੈ, ਤੇ ਉੱਥੇ ਹਰ ਵਕਤ ਮੈਂ ਮਤਲਬ ਦੋ ਗੱਲਾਂ, ਦੋ ਸ਼ਬਦ ਪਖੰਡਵਾਦ ਦੇ ਖਿਲਾਫ ਬੋਲ ਕੇ ਆਉਣੇ, ਜਿੱਥੇ ਵੀ ਮੇਰੀ ਸਪੀਚ ਹੁੰਦੀ ਹੈ, ਚਲੋ ਸਿੱਖ ਆਗੂ ਕਰਕੇ।
ਹੂੰ।
ਸੋ ਇਹ ਜ਼ਿਆਦਾ ਮੈਂ ਤਾਂ ਤੁਰਿਆ ਕਿਉਂਕਿ ਪਿੰਡ ਕਬਰਵਾਲਾ ਹੈ ਸਾਡੇ ਸ਼੍ਰੀ ਮੁਕਤਸਰ ਸਾਹਿਬ ਦੇ ਕੋਲ,
ਹੂੰ।
ਉੱਥੋਂ ਦਾ ਇੱਕ ਗੋਪੀ ਹੈ ਮੁੰਡਾ, ਵੈਸੇ ਉਹਨੂੰ ਲੋਕ ਬਾਬਾ ਕਹਿੰਦੇ ਨੇ।
ਹੂੰ। ਹੂੰ।
ਉਹਨੇ ਮੈਨੂੰ ਫੋਨ ਲਾਇਆ ਜੀ, ਕਹਿੰਦਾ ਬਾਬਾ ਜੀ ਵੀ ਅਸੀਂ ਨਾ ਇੱਕ ਬੇਟੀ ਦਾ ਵਿਆਹ ਕਰਾਉਣਾ, ਅਸੀਂ ਹਰ ਸਾਲ ਨਾ ਕੰਨਿਆਦਾਨ ਕਰਦੇ ਹਾਂ।
ਹੂੰ।
ਕੰਨਿਆਦਾਨ ਵੀ ਅਸੀਂ ਤਾਂ ਕਰਦੇ ਹਾਂ, ਅਸੀਂ ਲੱਭਦੇ ਹਾਂ ਜਿਹੜੇ ਧਰਮ ਪਰਿਵਰਤਨ ਕਰ ਚੁੱਕੇ ਲੋਕ ਆ ਨਾ, ਉਹਨਾਂ ਦੀਆਂ ਬੱਚੀਆਂ ਦੇ ਅਸੀਂ ਆਨੰਦ ਕਾਰਜ ਕਰੀਏ, ਕਿਉਂਕਿ ਉਹ 2-2 ਕਿਲੋ ਦੇ ਰਾਸ਼ਨ ਪਿੱਛੇ ਧਰਮ ਨੂੰ ਬਦਲੀ ਜਾਂਦੇ ਨੇ।
ਹੂੰ। ਹੂੰ।
ਸੋ ਉਹਨਾਂ ਬੱਚੀਆਂ ਦੇ ਆਨੰਦ ਕਾਰਜ ਹੁੰਦੇ। ਉਹਦਾ ਮੈਨੂੰ ਫੋਨ ਆਇਆ, ਕਹਿੰਦਾ ਜੀ ਤੁਹਾਡਾ ਨਾ ਨੰਬਰ ਮਿਲਿਆ, ਤੁਸੀਂ ਕੁੜੀਆਂ ਦੇ ਬੇਟੀਆਂ ਦੇ ਆਨੰਦ ਕਾਰਜ ਕਰ ਰਹੇ ਹੋ ਤੇ ਸਾਡਾ ਜ਼ਿਲ੍ਹਾ ਮੁਕਤਸਰ ਸਾਹਿਬ ਹੈ, ਵੀ ਜ਼ਿਲ੍ਹੇ ਲੈਵਲ ਤੇ ਕਰਦੇ ਹੋ ਜਾਂ ਇਸ ਜ਼ਿਲ੍ਹੇ 'ਚ ਵੀ ਕਰ ਦੋਗੇ?
ਹੂੰ।
ਵੇਖੋ, ਮੈਂ ਕਿਹਾ ਵੀ ਲੋੜਵੰਦ ਪਰਿਵਾਰ ਹੋਵੇ, ਚਲੋ ਉਹਦਾ ਸਹਾਰਾ ਬਣਨਾ ਚਾਹੀਦਾ, ਭਾਵੇਂ ਬਾਹਰ ਸਟੇਟ ਤੋਂ ਵੀ ਬਾਹਰ ਹੋਵੇ। ਚਲੋ ਜੀ, ਜਦੋਂ ਉਹ ਫਾਰਮ ਭਰਾਉਣ ਸਾਡੇ ਕੋਲੇ ਆਏ ਤੇ ਗੋਪੀ ਮੁੰਡਾ ਬਾਬਾ ਉਹ ਵੀ ਨਾਲ ਆ ਗਿਆ, ਤੇ ਸਾਡੇ ਮੇਰੇ ਆਪਣੇ ਘਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਨੇ, ਔਰ ਚਲੋ ਬਾਣਾ ਸੀ, ਬਾਣੇ ਨੂੰ ਵੇਖ ਕੇ ਸਤਿਗੁਰਾਂ ਦੇ ਦਰਸ਼ਨ ਕੀਤੇ। ਉਹ ਮੈਨੂੰ ਕਹਿੰਦਾ ਜੀ ਮੈਂ ਨਾ 2.5-3 ਸਾਲ ਬਾਅਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕੀਤੇ ਆ, ਤੇ ਉਹ ਥੋੜ੍ਹਾ ਜਿਹਾ ਰੋ ਵੀ ਪਿਆ। ਤੇ ਮੈਂ ਕਿਹਾ ਵੀ ਇਹੋ ਜਿਹੀ ਕੀ ਗੱਲ ਵੀ ਦਰਸ਼ਨ ਤੇ ਗੁਰੂ ਘਰ ਤੇ ਬਣੇ ਨੇ। ਉਹ ਕਹਿੰਦੇ ਵੀ ਸਾਡੇ ਵਰਗੇ ਲੋਕਾਂ ਨੂੰ ਗੁਰੂ ਘਰ ਚੋਂ ਵੀ ਮਨ੍ਹਾ ਕੀਤਾ ਹੋਇਆ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਉਹ ਵੀ ਸਾਡੇ ਘਰ ਆਉਣ ਤੋਂ ਮਨ੍ਹਾ ਕੀਤੇ ਹੋਏ ਆ। ਮੈਂ ਕਿਹਾ ਵੀ ਕਾਰਨ ਕੀ ਹੈ? ਕਹਿੰਦੇ ਜੀ ਅਸੀਂ ਗੱਦੀਆਂ ਲਾਉਣੇ ਆ। ਮੈਂ ਕਿਹਾ ਵੀ ਗੱਦੀਆਂ ਲਾਉਣ ਤੇ ਨਹੀਂ, ਤੁਸੀਂ ਗੱਦੀਆਂ ਲਾ ਕੇ ਧਰਮ ਦੀ ਆੜ ਵਿੱਚ ਜਿਹੜਾ ਪਖੰਡ ਕਰ ਰਹੇ ਹੋ, ਲੋਕਾਂ ਦੇ ਢਾਲੇ ਲਵਾਉਣੇ ਹੋ, ਲੋਕੀ ਤੰਗ ਪਰੇਸ਼ਾਨ ਹੋ ਕੇ ਤੁਹਾਡੇ ਕੋਲੇ ਆਉਂਦੇ ਆ, ਢਾਲੇ ਲਵਾਉਣੇ ਹੋ ਤੁਸੀਂ ਔਰ ਲੋਕਾਂ ਨੂੰ ਗੁੰਮਰਾਹ ਕਰਦੇ ਹੋ।
ਹੂੰ। ਹੂੰ। ਹੂੰ।
31-31 ਹਜ਼ਾਰ ਤੋਂ ਤੁਹਾਡਾ ਰੇਟ ਸ਼ੁਰੂ ਹੁੰਦਾ ਤੇ ਬਾਕੀ ਫਿਰ ਤੁਸੀਂ ਨਸ਼ੇ ਨੂੰ ਬਹੁਤ ਬੜਾਵਾ ਦੇ ਰਹੇ ਹੋ, ਉਹਦੇ ਕਰਕੇ ਤੁਹਾਡੇ ਘਰ ਗੁਰੂ ਗ੍ਰੰਥ ਸਾਹਿਬ ਜੀ ਲਿਜਾਣ ਤੋਂ ਅਕਾਲ ਤਖਤ ਸਾਹਿਬ ਤੋਂ ਮਨ੍ਹਾ ਕੀਤਾ ਹੋਇਆ।
ਹੂੰ। ਹੂੰ। ਹੂੰ।
ਤੁਸੀਂ ਇਹ ਸਭ ਕੁਝ ਛੱਡੋ, ਤੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਆਪ ਜਾ ਕੇ ਜਥੇਦਾਰ ਸਾਹਿਬ ਜੀ ਨੂੰ ਬੇਨਤੀ ਕਰਾਂਗੇ ਵੀ ਉਪਦੇਸ਼ ਚੌ ਵਰਨਾ ਕੋ ਸਾਂਝਾ, ਵੀ ਜਿੱਥੇ ਪਖੰਡਵਾਦ ਨਹੀਂ ਹੁੰਦਾ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਪੈਣੇ ਚਾਹੀਦੇ ਆ।
ਹੂੰ
ਸੋ ਉੱਥੋਂ ਫਾਰਮ ਭਰਾ ਕੇ ਉਹ ਚਲੇ ਗਏ ਜੀ, ਮੇਰਾ ਨੰਬਰ ਲੈ ਗਿਆ।
ਹੂੰ
ਕੁਝ 3-4 ਮਹੀਨਿਆਂ ਬਾਅਦ ਨਾ ਉਹਦਾ ਮੈਨੂੰ ਫੋਨ ਆਇਆ। ਉਹ ਕਹਿੰਦਾ ਜੀ ਮੈਨੂੰ ਨਾ ਕੁਝ ਸਾਡੇ ਪਿੰਡ ਦੇ ਲੋਕ ਪਰੇਸ਼ਾਨ ਕਰਦੇ ਆ। ਮੈਂ ਕਿਹਾ ਵੀ ਇਹੋ ਜਿਹੀ ਕੀ ਗੱਲ? ਕਹਿੰਦਾ ਜੀ ਉਹ ਕਹਿੰਦੇ ਤੂੰ ਗੱਦੀ ਲਾਉਣਾ। ਮੈਂ ਕਿਹਾ ਵੀ ਗੱਦੀ ਦੀ ਆੜ ਵਿੱਚ ਤੂੰ ਕੁਛ ਕਰਦਾ ਹੋਏਗਾ ਤਾਂ ਤਾਂ ਹੀ ਤੇਰੇ ਲੋਕ ਖਿਲਾਫ ਚੱਲ ਰਹੇ ਆ।
ਤਾਂ ਹੀ ਲੋਕ ਖਿਲਾਫ ਨੇ।
ਜਿਵੇਂ ਮੈਂ ਢਾਲੇ ਦੀ ਗੱਲ ਪਹਿਲਾਂ ਕੀਤੀ ਹੈ, ਚਲੋ ਉਹ ਉਹਨਾਂ ਦੇ ਪਿੰਡ ਦੇ ਜਿਹੜੇ ਵੀਰ ਸੀ ਨਾ, ਉਹ ਢਾਲੇ ਦੀ ਗੱਲ ਕਰਦੇ ਸੀ।
ਹੂੰ
ਇਹ ਕਹਿੰਦਾ ਮੈਂ ਇਦਾਂ ਦਾ ਕੁਛ ਕਰਦਾ ਨਹੀਂ, ਮੈਂ ਢਾਲੇ ਲਾਉਣ ਦੇ ਤੇ ਲਹਾਉਣ ਦੇ ਵੀ ਬਿਲਕੁਲ ਖਿਲਾਫ ਹਾਂ। ਹੁਣ ਇੱਕ ਬੰਦਾ ਹੈ, ਉਹ ਪਰੇਸ਼ਾਨ ਹੋ ਕੇ ਦੁਖੀ ਹੋ ਕੇ ਕਿਸੇ ਬਾਬੇ ਦੇ ਚਲਾ ਗਿਆ। ਬਾਬੇ ਨੇ ਜੀ ਕੁਕੜੀ ਲਾਤੀ, ਸ਼ਰਾਬ ਦੀ ਬੋਤਲ, ਅੰਡੇ ਲਾਤੇ ਤੇ ਉਹ ਕੁਝ ਜਿਹੜਾ ਹੈਗਾ ਮਨਿਆਰੀ ਦਾ ਸਮਾਨ ਲੈ ਕੇ ਉਹ ਲਵਾਤਾ। ਇਹ ਜੀ ਤੂੰ ਚਰਸਤੇ 'ਚ ਰੱਖ ਦੇ। ਹੁਣ ਚਰਸਤੇ ਵਿੱਚ ਉਹ ਬੰਦਾ ਰੱਖ ਗਿਆ ਇੱਕ ਪਰੇਸ਼ਾਨੀ ਨੂੰ ਲੈ ਕੇ, ਤੇ ਉਸ ਚਰਸਤੇ ਤੋਂ ਹਜ਼ਾਰਾਂ ਲੋਕ ਲੰਘਦੇ ਨੇ ਤੇ ਹਜ਼ਾਰਾਂ ਲੋਕ ਢਾਲੇ ਪਏ ਨੂੰ ਵੇਖ ਕੇ ਇਹ ਗੱਲ ਕਹਿੰਦੇ ਆ ਵੀ ਆ ਕਿਹਦਾ ਬੇੜਾ ਵਹਿ ਗਿਆ, ਆ ਕਿਹਦਾ ਪੁੱਤ ਮਰ ਗਿਆ।
ਹੂੰ ਹੂੰ
ਐਦਾਂ ਦੀਆਂ ਲੋਕੀ ਗੱਲਾਂ ਕਰਦੇ ਨੇ ਵੀ ਇੱਕ ਟੂਣੇ ਨੂੰ, ਢਾਲੇ ਟੱਪੇ ਨੂੰ ਵੇਖ ਕੇ।
ਹੂੰ
ਸੋ ਮੈਂ ਤਾਂ ਉਹਨਾਂ ਲੋਕਾਂ ਨੂੰ ਵੀ ਬੇਨਤੀ ਕਰਦਾ ਇਸ ਗੱਲ ਤੇ ਵੀ ਤੁਸੀਂ ਆਪਦੇ ਪਰੇਸ਼ਾਨੀ ਹੈ ਜਿਹੜੀ ਤੁਹਾਡੀ, ਉਹ ਤੁਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਆਪ ਅਰਦਾਸ ਕਰੋ।
ਹੂੰ
ਜੇ ਭਾਈ ਸਾਹਿਬ ਨੇ ਉਹਨਾਂ ਤੋਂ ਕਰਾਓ। ਜੇ ਤੁਸੀਂ ਹਿੰਦੂ ਮਤ ਦੇ ਲੋਕ ਹੋ, ਤੁਹਾਡੇ ਮੰਦਿਰ ਬਣੇ ਨੇ, ਪਿੰਡਾਂ 'ਚ ਵੀ ਬਣੇ ਨੇ ਜਾਂ ਸ਼ਹਿਰਾਂ 'ਚ ਬਣੇ ਨੇ, ਉੱਥੇ ਪੁਜਾਰੀ ਬੈਠੇ ਨੇ, ਉਹਨਾਂ ਤੋਂ ਜੋ ਤੁਹਾਡੀ ਮਰਜ਼ਾਦਾ ਉਹਦੇ ਅਨੁਸਾਰ ਤੁਸੀਂ ਅਰਦਾਸ ਬੇਨਤੀ ਕਰਾਓ। ਜੇ ਜਿਹੜੇ ਮਸਜਿਦਾਂ ਬਣੀਆਂ ਨੇ ਉਹਦੇ ਵਿੱਚ ਤੁਸੀਂ ਜਾਓ, ਉੱਥੇ ਜਾ ਕੇ ਤੁਹਾਡੀ ਜੋ ਮਰਜ਼ਾਦਾ ਉਹਦੇ ਅਨੁਸਾਰ ਤੁਸੀਂ ਆਪਦੀ ਪਾਠ ਪੂਜਾ ਕਰਾਓ।
ਮਲਕ ਬਾਬੇ ਨਾਲ ਕੀ ਰੌਲਾ ਸੀ ਬਠਿੰਡੇ ਵਾਲਾ?
ਨਹੀਂ, ਰੌਲਾ ਮੇਰਾ ਕੋਈ ਨਹੀਂ ਗਾ, ਰੌਲਾ ਤਾਂ ਮੇਰਾ ਸਾਰਿਆਂ ਨਾਲ ਹੀ ਹੈ, ਰੌਲਾ ਮੇਰਾ ਪਖੰਡ ਨਾਲ ਹੈ। ਸੋ ਉਹ ਜਿਹੜਾ ਮਲਕ ਖਾਨ ਹੈ, ਉਹ ਸ਼ਿਵਨਾਥ ਜਿਹੜਾ ਹੈ ਬਾਬਾ ਹੈ ਮੋਗੇ ਵਾਲਾ,
ਹੂੰ ਹੂੰ
ਉਹਦਾ ਉਹ ਭਰਾ ਬਣਿਆ ਹੋਇਆ।
ਹੂੰ
ਵੈਸੇ ਉਹ ਕਹਿੰਦਾ ਵੀ ਮੇਰੀ ਭੈਣ ਆ, ਪਰ ਵੈਸੇ ਉਹ ਹੈ ਤੇ ਬੰਦਾ ਹੀ ਹੈ ਨਾ।
ਹੂੰ
ਉਹ ਟਰਾਂਸਜੈਂਡਰ ਹੋ ਕੇ ਇੱਕ ਲੇਡੀਜ਼ ਬਣਿਆ, ਝਾਂਜਰਾਂ ਪਾਈਆਂ, ਘੁੰਗਰੂ ਪਾਏ ਆ, ਚੂੜਾ ਪਾਇਆ, ਜਾਂ ਉਹ ਨੱਚ ਰਿਹਾ ਗਾ ਰਿਹਾ।
ਹੂੰ ਹੂੰ।